ਤ੍ਰਿਪੜੀ ਦੇ ਵਿੱਚ ਜਿਹੜਾ ਸਾਡਾ ਬਹੁਤ ਹੀ ਇੱਕ ਡੈਂਸਲੀ ਪੋਪੂਲੇਟਡ ਪੋਪੂਲੇਸ਼ਨ ਏਰੀਆ ਹੈਗਾ, ਉੱਥੇ ਅੱਜ ਅਸੀਂ ਜਿਹੜੀ ਕੰਪੇਨ ਹੈ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੰਪੇਨ ਸ਼ੁਰੂ ਕੀਤੀ ਹੈ। ਤੇ ਇਹਦਾ ਜਿਹੜਾ ਥੀਮ ਵੀ ਉਹੀ ਹੈ ਕਿ ਜੇ ਤੁਸੀਂ ਮੱਛਰ ਨੂੰ ਜੇ ਮੱਛਰ ਤੋਂ ਮਤਲਬ ਕੱਟਣ ਤੋਂ ਬਚ ਜਾਓਗੇ ਤਾਂ ਤੁਸੀਂ ਡੇਂਗੂ ਤੋਂ ਬਚ ਜਾਓਗੇ। ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਪਤਾ ਹੋਵੇ ਕਿ ਡੈਂਗੀ ਦਾ ਮੱਛਰ ਪੈਦਾ ਕਿੱਥੇ ਹੁੰਦਾ ਤੇ ਇਹ ਕੱਟਦਾ ਕਦੋਂ ਹੈ। ਡੈਂਗੀ ਦਾ ਮੱਛਰ ਤੁਹਾਡੇ ਘਰ 'ਚ ਪੈਦਾ ਹੁੰਦਾ, ਜਿਵੇਂ ਮੈਂ ਤੁਹਾਨੂੰ ਹੁਣੇ ਥੋੜ੍ਹੀ ਦੇਰ ਪਹਿਲਾਂ ਦਿਖਾਇਆ ਕਿ ਦੋ ਜਿਹੜੇ ਡੈਜ਼ਰਟ ਕੂਲਰ ਸੀ ਉਹਨਾਂ ਦੇ ਵਿੱਚ ਸੀ, ਗਮਲੇ ਦੇ ਵਿੱਚ ਸੀ, ਪੰਛੀਆਂ ਵਾਸਤੇ ਕਟੋਰਾ ਰੱਖਦੇ ਆ ਉਹਦੇ ਵਿੱਚ ਸੀ, ਫਰਿੱਜ ਦੀ ਟਰੇ ਦੇ ਵਿੱਚ ਸੀ। ਔਰ ਇਸੇ ਤਰ੍ਹਾਂ ਜਿਹੜਾ ਤੁਹਾਡਾ ਜਿਹੜਾ ਲੋਕ ਅੱਜ ਕੱਲ੍ਹ ਪਾਣੀ ਸ਼ਾਰਟੇਜ ਹੁੰਦੀ ਆ ਗਰਮੀਆਂ ਦੇ ਵਿੱਚ, ਉਹ ਸਟੋਰ ਕਰ ਲੈਂਦੇ ਆ, ਮਤਲਬ ਟੱਬ ਭਰ ਲੈਂਦੇ ਆ, ਬਾਲਟੀਆਂ ਭਰ ਲੈਂਦੇ ਆ, ਡਰਮ ਭਰ ਲੈਂਦੇ ਆ, ਉਹਨਾਂ ਦੇ ਵਿੱਚ ਬਰੀਡ ਕਰ ਰਿਹਾ ਸੀਗਾ। ਇਸੇ ਤਰ੍ਹਾਂ ਜਿਹੜੀ ਕੰਸਟਰਕਸ਼ਨ ਸਾਈਟ ਹੈ, ਉਹਨਾਂ ਨੂੰ ਪਾਣੀ ਬਹੁਤ ਚਾਹੀਦਾ ਹੁੰਦਾ ਤੇ ਉਹ ਉੱਥੇ ਵੱਡਾ ਸਾਰਾ ਚਵੱਚਾ ਬਣਾ ਲੈਂਦੇ ਆ, ਇੱਕ ਹੌਦੀ ਬਣਾ ਲੈਂਦੇ ਆ, ਉਹਦੇ ਸਟੋਰ ਕਰਦੇ ਆ, ਉਹਦੇ 'ਚ ਬਰੀਡ ਕਰਦਾ। ਜਿਹੜੀਆਂ ਟਾਇਰਾਂ ਵਾਲੀਆਂ ਦੁਕਾਨਾਂ ਹੈਗੀਆਂ, ਹੋਰ ਵਰਕਸ਼ਾਪ ਹੈਗੀਆਂ, ਉਹ ਸੜਕ 'ਤੇ ਟਾਇਰ ਲਟਕਾ ਦਿੰਦੇ, ਉਹਦੇ 'ਚ ਪਾਣੀ ਖੜ੍ਹਾ ਹੁੰਦਾ। ਜਿੱਥੇ ਵੀ ਸਟੈਗਨੈਂਟ ਵਾਟਰ ਹੋਏਗਾ, ਕੋਈ ਵੀ ਤੁਸੀਂ ਜੇ ਟੁੱਟਿਆ ਹੋਇਆ ਠੀਕਰਾ ਸੁੱਟਿਆ ਹੋਇਆ ਜਾਂ ਤੁਹਾਡੇ ਘਰ ਦੀ ਛੱਤ ਜਿਹੜੀ ਛੱਤ ਦੀ ਟੈਂਕੀ ਆ ਉਹਦੇ 'ਤੇ ਨਹੀਂ ਹੈ, ਸੋ ਇਹ ਤੁਹਾਡੇ ਘਰ ਵਿੱਚ ਬਰੀਡ ਕਰਦਾ, ਦਿਨੇ ਕੱਟਦਾ ਔਰ ਬੜੀ ਨਾਮਰਾਦ ਬਿਮਾਰੀ ਡੇਂਗੂ ਤੇ ਚਿਕਨਗੁਨੀਆ ਇਹਦੇ ਨਾਲ ਹੁੰਦੇ ਆ। ਸੋ ਇਹਦੇ ਵਾਸਤੇ ਜ਼ਰੂਰੀ ਆ ਕਿ ਹਰ ਇੱਕ ਬੰਦਾ ਅਵੇਅਰ ਹੋਵੇ, ਉਹਦੇ ਉਹਦੇ ਵਾਸਤੇ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਤਾਂ ਕਿ ਉਹ ਆਪਣੇ ਘਰ ਦੇ ਵਿੱਚ ਉਹਦੀ ਬਰੀਡਿੰਗ ਨਾ ਹੋਣ ਦੇਵੇ। ਜਿਹੜੇ ਆਪਣੇ ਮੁਹੱਲੇ ਨੂੰ ਡੇਂਗੂ ਮੁਕਤ ਰੱਖ ਸਕਣਗੇ ਸੀਜ਼ਨ ਦੇ ਵਿੱਚ, ਵੀ ਸਾਰਾ ਸੀਜ਼ਨ ਉੱਥੇ ਡੇਂਗੂ ਦਾ ਕੇਸ ਨਹੀਂ ਹੋਇਆ, ਉਹਨਾਂ ਨੂੰ ਮੈਂ ਪੰਦਰਾਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਨੂੰ ਸਪੈਸ਼ਲ ਉਹਨਾਂ ਦਾ ਸਨਮਾਨ ਕਰੂੰਗਾ। ਉਹਨਾਂ ਐਮਸੀਆਂ ਦਾ, ਉਹਨਾਂ ਆਸ਼ਾ ਵਰਕਰ ਦਾ, ਉਹਨਾਂ ਸਟੂਡੈਂਟਸ ਦਾ ਔਰ ਉਹਨਾਂ ਡਾਕਟਰਸ ਦਾ, ਸਾਰਿਆਂ ਦਾ ਸਨਮਾਨ ਕਰਾਂਗਾ। ਜਿਹੜੇ ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਡੇਂਗੂ ਦੇ ਕੇਸਿਸ ਆਉਣਗੇ, ਉਹਦੇ ਸਿਵਲ ਸਰਜਨ ਨੂੰ ਇਨਾਮ ਮਿਲੇਗਾ।